ਆਵੇ ਜਾਂ ਵੀਡੀਓ ਬਣਾਵੇ ਤਾਂ ਉਸ ਦੇ ਉੱਪਰ ਤਾਂ ਲਿਆ ਜਾਂਦਾ ਤੁਰੰਤ ਐਕਸ਼ਨ। ਪਰ ਅੱਜ ਇੱਕ ਨਵਾਂ ਤੁਹਾਨੂੰ ਮੁੱਦਾ ਦਿਖਾਵਾਂਗੇ ਕਿ ਮੌੜ ਦੇ MLA ਸਾਹਿਬ, ਜੋ ਕਿ ਆਪ ਪਾਰਟੀ ਦੇ ਨੇ, ਸੁਖਵੀਰ ਸਿੰਘ, ਉਹ ਆਪਣੀ ਧਰਮ ਪਤਨੀ ਨੂੰ ਲੈ ਕੇ ਇੱਕ ਨਹਿਰ ਦੇ ਕਿਨਾਰੇ ਵੀਡੀਓ ਖਿਚਾਉਣ ਚਲੇ ਗਏ, ਸੌਰੀ, ਵੀਡੀਓ ਬਣਾਉਣ ਚਲੇ ਗਏ ਤੇ ਫੋਟੋਆਂ ਖਿਚਾਉਣ। ਇੰਨਾ ਹੀ ਨਹੀਂ, ਉੱਥੇ ਮੌਕੇ ਤੇ DSP ਸਾਹਿਬ ਤੇ ਵੱਡੇ ਵੱਡੇ ਪੁਲਿਸ ਦੇ ਅਫਸਰ ਹੀ ਖੜੇ ਸੀ ਤੇ ਜਦੋਂ ਇੱਕ ਵਿਅਕਤੀ ਵੱਲੋਂ ਵੀਡੀਓ ਬਣਾਈ ਜਾ ਰਹੀ ਸੀ ਤਾਂ ਉੱਥੇ MLA ਸਾਹਿਬ ਦਾ ਵਿਰੋਧ ਵੀ ਹੋਇਆ, ਕਿਉਂਕਿ MLA ਸਾਹਿਬ ਨੇ ਕਿਹਾ ਬਣਾ ਲੈ ਵੀਡੀਓ, ਬਣਾ ਲੈ, ਕੋਈ ਗੱਲ ਨਹੀਂ। ਤਾਂ ਉਹਨਾਂ ਨੇ ਇਹ ਗੱਲ ਪੁੱਛੀ ਜਿਹੜੇ ਵੀਡੀਓ ਬਣਾ ਰਹੇ ਸੀ ਕਿ ਸਾਨੂੰ ਤਾਂ ਰੋਕਿਆ ਜਾਂਦਾ ਤੇ ਤੁਸੀਂ MLA ਤਾਂ ਵੀਡੀਓ ਬਣਾ ਰਹੇ ਹੋ। ਤਾਂ ਕਿਤੇ ਨਾ ਕਿਤੇ ਜੇ ਗੱਲ ਕੀਤੀ ਹੈ, ਡੰਡਾ ਤੰਤਰ ਦਿਖਦਾ ਸਾਫ਼ ਦਿਖਾਈ ਦੇ ਰਿਹਾ ਹੈ। ਤਾਂ ਪੂਰੇ ਵਿਸ਼ੇ ਤੇ ਗੱਲ ਕਰਾਂਗੇ, ਮੇਰੇ ਨਾਲ ਜੁੜੇ ਨੇ ਮਾਨਸਾ ਤੋਂ ਮੇਰੇ ਸਹਿਯੋਗੀ ਅਰਜਿੰਦਰ ਸਿੰਘ ਜੀ, ਤਾਂ ਉਹਨਾਂ ਤੋਂ ਲੈਂਦੇ ਹਾਂ ਜਵਾਬ, ਉਹਨਾਂ ਦਾ ਕੀ ਕਹਿਣਾ ਹੈ। ਤਾਂ ਡਾਕਟਰ ਸਾਹਿਬ, ਸਵਾਗਤ ਕਰਦਾ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ।
ਡਾਕਟਰ ਸਾਹਿਬ, ਡੰਡਾ ਤੰਤਰ ਦਾ ਨਹੀਂ ਕਹਿ ਸਕਦੇ, ਦੇਖੋ ਵੀ ਜੇਕਰ ਆਮ ਲੋਕ ਕੁਝ ਐਵੇਂ ਦਾ ਕਰਨ ਤਾਂ ਉਹ ਸੁਰਖੀਆਂ ਦਾ ਵਿਸ਼ਾ, ਤੇ ਇਹ ਬੰਦੇ ਜੋ ਮਰਜ਼ੀ ਕਰ ਸਕਦੇ ਨੇ।
ਦੇਖੋ ਜੀ, ਜਿਹੜਾ ਬੰਦਾ ਪਾਵਰਫੁੱਲ ਹੁੰਦਾ ਉਹ ਤਾਂ ਫਿਰ ਆਪਦੀ ਪਾਵਰ ਦਾ ਮਾੜਾ ਮਾੜਾ ਜਿਹੜਾ ਚੱਕਾ ਚਾਹੁੰਦਾ ਉਹ ਦਿਖਾਉਂਦਾ ਹੀ ਹੈ। ਤੇ ਕਿਉਂਕਿ ਕੋਈ ਚੰਗੇ ਕਰਮ ਕੀਤੇ ਹੁੰਦੇ ਨੇ, ਉਸੇ ਕਰਕੇ ਸੱਤਾ ਦਾ ਜਿਹੜਾ ਨਸ਼ਾ ਹੁੰਦਾ ਉਹ ਚੜ੍ਹਦਾ ਹੈਗਾ। ਉਹ ਕਰਮ ਵਾਲਿਆਂ ਨੂੰ ਮਿਲਦੀ ਹੈ ਸੀਟ, ਜਿੱਤ ਪ੍ਰਾਪਤ ਹੁੰਦੀ ਹੈ। ਠੀਕ ਹੈ ਵੀ ਲੋਕਾਂ ਨਾਲ ਜਿਹੜਾ ਲੋਕਾਂ ਨੂੰ ਮਤਲਬ ਕੀ ਹੈ ਨਾ ਵੀ ਲੋਕਾਂ ਦੇ ਪਸੀਨੇ, ਲੋਕਾਂ ਦੇ ਸਰੀਰਾਂ 'ਚੋਂ ਤਾਂ ਪਸੀਨੇ ਦੀ ਬਦਬੂ ਆਉਣ ਲੱਗ ਜਾਂਦੀ ਹੈ ਤੇ ਇਹਨਾਂ ਨੂੰ ਫੁੱਲਾਂ 'ਚੋਂ ਤੇ ਅਫਸਰਾਂ 'ਚੋਂ ਤੇ ਉਹਨਾਂ ਦੇ ਵਿੱਚੋਂ ਸਮੈਲ ਵਧੀਆ ਆਉਣ ਲੱਗ ਜਾਂਦੀ ਹੈ।
ਜੀ,
ਇਹੀ ਤਾਂ ਇੱਕ ਪੁਆੜਾ ਦੀ ਜੜ ਹੈ ਜਿਹੜਾ ਮਤਲਬ ਨਹੀਂ ਹੋਣਾ ਚਾਹੀਦਾ।
ਜੀ, ਤੁਸੀਂ ਸਹੀ ਕਿਹਾ ਵੀ ਇਹ ਨਹੀਂ ਹੋਣਾ ਚਾਹੀਦਾ। ਡਾਕਟਰ ਸਾਹਿਬ, ਜੇ ਤੁਸੀਂ ਜਾਂ ਮੈਂ ਹੋਵਾਂਗੇ, ਕੋਈ ਵੀ ਸੜਕ ਦੇ ਉੱਪਰ ਵੀਡੀਓ ਬਣਾਵਾਂਗੇ ਤਾਂ ਆਪਾਂ ਨੂੰ 10 ਤਰ੍ਹਾਂ ਦੇ ਸਵਾਲ ਪੁੱਛੇ ਜਾਣਗੇ।
ਹਾਂਜੀ, ਦੇਖੋ ਸਵਾਲ ਤਾਂ ਫਿਰ ਹੁੰਦਾ ਕਿਉਂਕਿ VIP culture ਹੈ ਜੀ, ਜਿਹੜਾ ਆਪਣੇ ਦੇਸ਼ ਦੇ ਵਿੱਚ ਲਾਗੂ ਹੋਇਆ VIP culture ਹੈ, ਜਿਹੜਾ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਇਹ ਉਹਦੇ ਵਿੱਚੋਂ ਹੀ ਇਹ ਪੈਦਾ ਹੋਈ ਇੱਕ ਘਟਨਾ ਹੈ।
ਨਹੀਂ, ਪਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਅਸੀਂ VIP culture ਖਤਮ ਕੀਤਾ ਹੋਇਆ ਹੈ।
ਦੇਖੋ, ਕਹਿਣ ਨੂੰ ਤਾਂ ਠੀਕ ਹੈ ਵੀ ਕੋਸ਼ਿਸ਼ ਕਰ ਰਹੇ ਨੇ, ਪਰ ਖਤਮ ਤਾਂ ਨਹੀਂ ਅਜੇ ਹੋਇਆ, ਵੀ ਕੋਸ਼ਿਸ਼ ਹੋ ਸਕਦਾ ਕਰ ਰਹੇ ਹੋਣ। ਮਤਲਬ ਉਹ ਤਾਂ ਦੇਖੋ ਲੋਕਾਂ ਤੋਂ ਪਤਾ ਲੱਗਦਾ, ਲੋਕਾਂ ਦੇ ਵਿੱਚ ਥੋੜੀ ਜਿਹੀ ਨਾਰਾਜ਼ਗੀ, ਨਿਰਾਸ਼ਤਾ ਵੱਧ ਫੈਲੀ ਹੋਈ ਹੈ। ਇਸ ਕਰਕੇ ਲੋਕ ਥੋੜਾ ਜਿਹਾ ਨਾ ਇਹਨਾਂ ਨੂੰ ਮਤਲਬ ਆਪਦੇ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਬਦਕਿਸਮਤੀ ਇਹ ਹੈ ਵੀ ਥੋੜਾ ਜਿਹਾ ਇਹਨਾਂ ਨੂੰ ਸੱਤਾ ਦਾ ਨਸ਼ਾ ਜਿਹੜਾ ਉਹ ਵੱਧ ਚੂਰ ਕਰ ਰਹੇ ਨੇ।
ਕਿਉਂਕਿ ਮੈਂ ਤੁਹਾਨੂੰ ਇਸ ਦੇ ਨਾਲ ਦੱਸ ਦਿੰਦਾ ਕਿ ਇੱਕ ਨਾਭਾ ਤੋਂ ਆਪਣੇ ਯਾਨੀ ਕਿ MLA ਨੇ ਦੇਵਮਾਨ ਜੀ, ਕਦੇ ਉਹ ਸਾਈਕਲ ਤੇ, ਤੁਹਾਨੂੰ ਯਾਦ ਹੋਣਾ ਚੋਣਾਂ ਤੋਂ ਪਹਿਲਾਂ 3 ਸਾਲ ਪਹਿਲਾਂ ਉਹ ਸਾਈਕਲ ਤੇ ਆਏ ਸੀ, ਤੇ ਜਦੋਂ ਮੰਤਰੀ ਪਦ ਦੀ ਸਹੁੰ ਲੈ ਲਈ ਉਹ ਬਹੁਤ ਮਹਿੰਗੀ ਗੱਡੀ ਘੁੰਮਣ ਲੱਗ ਗਏ, ਉਸ ਤੇ ਵੀ ਸਵਾਲ ਉੱਠੇ।
ਹਾਂਜੀ, ਫਿਰ ਦੇਖੋ ਸਵਾਲ ਤਾਂ ਉੱਠਣੇ, ਜੇ ਆਪਾਂ ਜਿਹੜੀ ਪਹਿਲਾਂ ਵਾਲੀ ਪੋਜੀਸ਼ਨ ਹੈ ਉਦੋਂ ਬਾਅਦ ਆਪਾਂ ਥੋੜਾ ਜਿਹਾ ਰੰਗ ਬਦਲਦੇ ਹਾਂ ਤਾਂ ਫਿਰ ਲੋਕ ਤਾਂ ਸਵਾਲ ਉਠਾਉਂਦੇ ਨੇ, ਲੋਕਾਂ ਦਾ ਹੱਕ ਹੈ ਸਵਾਲ ਉਠਾਉਣ ਦਾ। ਲੋਕ ਜੇ ਤਾਂ ਕੋਈ ਗਲਤ ਉਠਾਉਂਦੇ ਹੋਣ ਫਿਰ ਤਾਂ ਹੈ, ਜੇ ਲੋਕ ਹੁਣ ਸਾਈਕਲ ਤੋਂ ਗੱਡੀ ਤੇ ਫਿਰ ਉਹਨਾਂ ਨੇ ਸਵਾਲ ਉਠਾਉਣੇ ਨੇ, ਉਹਦਾ ਜਵਾਬ ਦੇਣਾ ਬਣਦਾ ਇਹਨਾਂ ਦਾ। ਜੇ ਜਵਾਬ ਸਹੀ ਹੋਊਗਾ ਤਾਂ ਲੋਕ ਸੰਤੁਸ਼ਟ ਹੋ ਜਾਣਗੇ, ਜੇ ਜਵਾਬ ਸਹੀ ਨਾ ਹੋਊ ਤਾਂ ਲੋਕ ਬੇਚੈਨ ਹੋ ਜਾਣਗੇ।
ਡਾਕਟਰ ਸਾਹਿਬ, ਅੱਜ ਕਿਸੇ ਨੇ ਮੁੱਦਾ ਨਹੀਂ ਚੱਕਿਆ। ਅੱਜ ਵਿਧਾਨ ਸਭਾ ਦੇ ਵਿੱਚ ਸਰਕਾਰ ਦੀ ਮੀਟਿੰਗ ਸੀ, ਤੁਹਾਨੂੰ ਸ਼ਾਇਦ ਪਤਾ ਹੋਣਾ ਨਹੀਂ, ਮੈਂ ਦੱਸ ਦਿੰਦਾ ਦਰਸ਼ਕਾਂ ਨੂੰ ਵੀ। ਅੱਜ 5-6 ਸਟੇਟਾਂ ਦੇ ਵਿੱਚ ਪੈਟਰੋਲ ਸਸਤਾ ਕੀਤਾ ਗਿਆ, ਕੁਝ ਪੈਸੇ ਹੋਇਆ, ਪਰ ਪੰਜਾਬ, ਸੌਰੀ, 23 ਸਟੇਟਾਂ 'ਚ ਹੋਇਆ ਸਸਤਾ, ਪਰ ਪੰਜਾਬ ਉਹਦਾ ਨਾਮ ਹੀ ਨਹੀਂ ਹੈ। ਦੇਖੋ, ਪੰਜਾਬ ਨੂੰ ਸਮਝਦੇ ਨਹੀਂ ਕੁਝ, ਕੋਈ ਸਸਤਾ ਨਹੀਂ ਹੋਇਆ ਪੰਜਾਬ ਨੂੰ।
ਦੇਖੋ ਫਿਰ ਇਹੀ ਤਾਂ ਜੀ ਸੈਂਟਰ ਸਰਕਾਰ ਹੈ ਜਿਹੜੀ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ ਪੰਜਾਬ ਨਾਲ।
ਜੀ।
ਇਹ ਸਾਰਾ ਪੰਜਾਬ ਇਸੇ ਗੱਲ ਤੋਂ ਤਾਂ ਦੁਖੀ ਹੈ, ਇਸੇ ਗੱਲ ਤੋਂ ਤਾਂ ਔਖਾ ਹੋਇਆ ਪਿਆ ਵੀ ਜਿਹੜਾ ਸੈਂਟਰ ਹੈ ਉਹ ਪੰਜਾਬ ਦਾ ਜਿਹੜਾ ਬਣਦਾ ਹੱਕ ਹੈ ਉਹ ਦਿੰਦਾ ਨਹੀਂ ਹੈ। ਇਹ ਕੋਈ ਅੱਜ ਦਾ ਨਹੀਂ ਹੈ, ਪਹਿਲੀਆਂ ਸਰਕਾਰਾਂ ਤੋਂ ਹੀ ਚੱਲਿਆ ਆਉਂਦਾ। ਜੇ ਸੈਂਟਰ 'ਚ ਕੋਈ ਵੀ ਸਰਕਾਰ ਹੋਵੇ ਉਹ ਪੰਜਾਬ ਨੂੰ ਖੁੰਝੇ ਲਾਉਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬ ਨਾਲ ਮੇਲ ਮਿਲਾਪ, ਪੰਜਾਬ ਦਾ ਹੱਕ, ਪੰਜਾਬ ਦੇ ਜੋ ਵੀ ਬਣਦਾ ਮਤਲਬ ਉਹਨੂੰ ਦੇਣਾ ਚਾਹੀਦਾ, ਕਿਉਂਕਿ ਇਹ ਮਿਹਨਤਕਸ਼ ਲੋਕਾਂ ਦਾ ਸਟੇਟ ਹੈ, ਦੂਜਾ ਇਹ ਬਾਰਡਰ ਏਰੀਆ ਹੈ, ਇਹਨੂੰ ਤਾਂ ਵੱਧ ਸੁੱਖ ਸਹੂਲਤਾਂ ਚਾਹੀਦੀਆਂ ਨੇ। ਬਦਕਿਸਮਤੀ ਇਹ ਹੈ ਵੀ ਸੈਂਟਰ ਦੀ ਸਰਕਾਰ ਹੈ ਜਿਹੜੀ ਉਹ ਕੋਈ ਸਹੂਲਤ ਨਹੀਂ ਦੇ ਰਹੀ, ਇਸੇ ਕਰਕੇ ਤਾਂ ਮਾਨ ਸਾਹਿਬ ਦੀ ਸੈਂਟਰ ਸਰਕਾਰ ਨਾਲ ਘੱਟ ਬਣਦੀ ਹੈ।
ਡਾਕਟਰ ਸਾਹਿਬ, ਇੱਕ ਹੋਰ ਆਪਾਂ ਮੁੱਦੇ ਦੇ ਵਿੱਚ ਹੀ ਗੱਲ ਕਰ ਲੈਣਾ, ਕਿਉਂਕਿ ਤੁਹਾਨੂੰ ਵੀ ਬਹੁਤ ਨੌਲੇਜ ਹੈ। ਗੜਗੱਜ ਜਿਹੜੇ ਕਿ ਨਵੇਂ ਜਥੇਦਾਰ ਬਣੇ ਆ, ਉਹਨਾਂ ਦਾ ਕੱਲ੍ਹ ਇੱਕ ਬਿਆਨ ਆਇਆ ਬਹੁਤ ਵੱਡਾ। ਉਹ ਕਹਿੰਦੇ ਵੀ ਮੈਂ ਆਪਣੇ ਵਿਰੋਧੀਆਂ ਨੂੰ ਜਵਾਬ ਦਾਂਗਾ, ਜੇ ਤਖਤ ਨੂੰ ਲੱਗਿਆ ਵੀ ਮੈਂ ਕੋਈ ਵੀ ਜ਼ਿੰਮੇਵਾਰ ਹੈਗਾ, ਕਹਿੰਦੇ ਕਹਿਣ ਦੀ ਲੋੜ ਨਹੀਂ ਪਏਗੀ, ਮੈਂ ਆਪਣਾ ਅਸਤੀਫਾ ਪਹਿਲਾਂ ਦੇ ਦਾਂਗਾ।
ਦੇਖੋ ਜੀ, ਪੰਥ ਤਾਂ ਹੁਣ ਕਹੀ ਜਾਂਦਾ, ਹੁਣ ਕੱਲ ਨੂੰ ਮੇਰਾ ਖਿਆਲ ਫਿਰ ਇਕੱਠ ਹੈਗਾ ਅਨੰਦਪੁਰ ਸਾਹਿਬ, ਉੱਥੇ ਇਕੱਠ ਦੇ ਵਿੱਚ।
ਅੱਜ ਹੋ ਗਿਆ ਜੀ, ਅੱਜ ਹੋ ਗਿਆ। ਮੈਂ ਤੁਹਾਨੂੰ ਦੱਸ ਦੇਣਾ, ਅਨੰਦਪੁਰ ਸਾਹਿਬ ਦੇ ਵਿੱਚ ਬੀਬੀ ਜਗੀਰ ਕੌਰ ਜੀ ਨੂੰ ਬੁਲਾਇਆ ਗਿਆ ਉੱਥੇ।
ਅੱਛਾ ਜੀ, ਦੇਖੋ
ਹੁਣ ਬੀਬੀ ਜਗੀਰ ਕੌਰ ਜੀ ਪਹੁੰਚੇ ਹੋਏ ਨੇ ਉੱਥੇ।
ਨਹੀਂ ਉੱਥੇ ਫਿਰ ਸਾਰੇ ਪਹੁੰਚਣਗੇ ਜੀ। ਮਤਲਬ ਹੋਲੇ ਮਹੱਲੇ ਦਾ ਟਾਈਮ ਹੈਗਾ, ਬਹੁਤ ਵੱਡਾ ਪ੍ਰੋਗਰਾਮ ਹੁੰਦਾ, ਸਾਰੀ ਸਿੱਖ ਸੰਗਤ ਉੱਥੇ ਪਹੁੰਚਦੀ ਹੈ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ ਤੇ ਜਾਣਾ ਵੀ ਚਾਹੀਦਾ। ਜੋ ਪੰਥ ਦੇ ਮਸਲੇ ਨੇ ਉਹਨਾਂ ਨੂੰ ਕੋਸ਼ਿਸ਼ ਤਾਂ ਇਹ ਕਰਨੀ ਚਾਹੀਦੀ ਹੈ ਮਿਲ ਬੈਠ ਕੇ, ਪਰ ਗੱਲ ਕਰ ਇਹਨਾਂ ਦੇ ਵਿੱਚ ਪਾਟਕ ਹੀ ਇੰਨਾ ਪੈ ਰਿਹਾ ਹੈ ਵੀ ਇੱਕ ਦੂਜੇ ਦੇ ਖਿਲਾਫ ਇਹ ਚਿੱਕੜ ਉਛਾਲੀ ਜਾਂਦੇ ਨੇ, ਜਿਹੜਾ ਨਹੀਂ ਹੋਣਾ ਚਾਹੀਦਾ ਸੀ। ਸਭ ਤੋਂ ਵੱਡਾ ਮਸਲਾ ਤਾਂ ਸਿੱਖ ਪੰਥ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨੇ।
ਜੀ।
ਜੇ ਇਲੈਕਸ਼ਨਾਂ ਹੋ ਜਾਣ, ਜ਼ਿੰਮੇਵਾਰ ਬੰਦੇ ਆ ਜਾਣ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਪੰਥ ਪ੍ਰਤੀ, ਲੋਕਾਂ ਪ੍ਰਤੀ, ਪੰਜਾਬ ਪ੍ਰਤੀ ਤੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਤੀ। ਮਤਲਬ ਬਦਕਿਸਮਤੀ ਪੰਜਾਬ ਦੀ ਇਹ ਹੈ ਵੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਹੀਂ ਹੋ ਰਹੀਆਂ, ਇਸੇ ਕਰਕੇ ਪੰਥ ਦੁਚਿੱਤੀ ਚ ਹੈ, ਇਸੇ ਕਰਕੇ ਸਾਰਾ ਸਿਸਟਮ ਹੈ ਜਿਹੜਾ ਉਹ ਰੋਲ ਘਚੋਲਾ ਪਿਆ ਪਿਆ, ਇਸੇ ਕਾਰਨ ਹੈ। ਜੇ ਸੈਂਟਰ ਸਰਕਾਰ ਇਹ ਗੱਲ ਸੁਣਦੀ ਹੋਵੇ ਜਾਂ ਸੈਂਟਰ ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ ਕੀ ਗੱਲ ਹੈ, ਕੀ ਨੇ, ਜਿਵੇਂ ਕਹਿੰਦੇ ਹੁੰਦੇ ਨਾ ਜੀ ਕਿ ਟਰਾਲੀ ਤੇ ਲਿਖਿਆ ਹੁੰਦਾ ਕਿਸੇ ਕਿਸੇ ਤੇ, ਕਹਿੰਦੀ ਵੀ ਕੀ ਘੋਲ ਕੇ ਤਵੀਤ ਪਿਆਇਆ ਲੱਗੀ ਤੇਰੇ ਮਗਰ ਫਿਰਾਂ, ਪਤਾ ਨਹੀਂ ਉਹਨਾਂ ਨੂੰ ਕਿਹਨੇ ਤਵੀਤ ਘੋਲ ਕੇ ਪਿਆਤਾ, ਉਹ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਹੀਂ ਪਵਾ ਰਹੇ। ਜੇ ਵੋਟਾਂ ਪਵਾ ਦੇਣ ਤਾਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਬਹੁਤ ਵਧੀਆ ਮਾਹੌਲ ਬਣ ਸਕਦਾ। ਬਦਕਿਸਮਤੀ ਹੈ ਪੰਜਾਬ ਦੀ ਵੀ 15 ਸਾਲਾਂ ਤੋਂ ਜਿਹੜੀਆਂ ਵੋਟਾਂ ਨਹੀਂ ਪਈਆਂ।
ਡਾਕਟਰ ਸਾਹਿਬ, ਆਪਾਂ ਰੋਜ਼ਾਨਾ ਇਹ ਗੱਲਬਾਤ ਕਰਦੇ ਹਾਂ ਕਿ ਐਸਜੀਪੀਸੀ ਦੀਆਂ ਵੋਟਾਂ ਹੋਣੀ ਚਾਹੀਦੇ ਨੇ ਤੇ ਐਸਜੀਪੀਸੀ ਦੇ ਕੁਝ ਮੈਂਬਰਾਂ ਨੇ ਹੁਣ ਆਵਾਜ਼ ਉਠਾਈ ਹੈ। ਕੱਲ ਪਰਸੋਂ ਦੀ ਗੱਲ ਹੈ, ਮੈਂ ਦੇਖ ਰਿਹਾ ਸੀ ਫੇਸਬੁੱਕ ਤੇ, ਮੈਂ ਨਾਮ ਭੁੱਲ ਜਾਂਦਾ ਭਾਈ ਸਾਹਿਬ ਦਾ, ਉਹਨਾਂ ਨੇ ਇਹ ਆਵਾਜ਼ ਉਠਾਈ ਹੈ ਕਿ ਐਸਜੀਪੀਸੀ ਦੀਆਂ ਵੋਟਾਂ ਦੁਬਾਰਾ ਹੋਣੀ ਚਾਹੀਦੀਆਂ, ਵੀ ਕੁਝ ਬੰਦੇ ਅਜਿਹੇ ਨੇ ਜੋ ਉੱਪਰ ਟੌਪ ਤੇ ਆ ਸਕਦੇ ਨੇ, ਪਰ ਜਿਹੜੇ ਪੁਰਾਣੇ ਮੈਂਬਰ ਹੈ ਉਹ ਬੈਠੇ ਹੋਏ ਨੇ। ਹਾਲਾਂਕਿ ਉਹ ਐਸਜੀਪੀਸੀ ਦੇ ਹੈਗੇ, ਉਹ ਸ਼੍ਰੋਮਣੀ ਅਕਾਲੀ ਦਲ 'ਚ ਨੇ, ਕਹਿੰਦੇ ਉਹ ਬੰਦਿਆਂ ਦਾ ਅੱਜ ਵੀ ਸਿੱਕਾ ਚੱਲ ਰਿਹਾ।
ਹਾਂਜੀ, ਦੇਖੋ, ਬਦਕਿਸਮਤੀ ਤਾਂ ਇਹ ਹੈ ਵੀ ਬਹੁਤ ਲੋਕ ਨੇ ਜਿਹੜੇ ਉਹ ਅੰਗੂਠਾ ਛਾਪ ਹੀ ਨੇ, ਮਤਲਬ ਪੜ੍ਹੇ ਲਿਖੇ ਲੋਕ ਤਾਂ ਇੱਥੇ ਫਿਰਦੇ ਨੇ, ਡੱਫ ਡੱਫ ਕਰਦੇ ਫਿਰਦੇ ਨੇ, ਅਨਪੜ੍ਹ ਕੁਰਸੀਆਂ ਤੇ ਬਿਰਾਜਮਾਨ ਨੇ।
ਜੀ।
ਏਦੂ ਵੱਧ ਹੋਰ ਕੀ ਹੋ ਸਕਦਾ? ਸਾਡੀ ਕਿਸਮਤ, ਪੰਜਾਬ ਦੀ ਕਿਸਮਤ, ਪੰਥ, ਮਤਲਬ ਇਹ ਜਿੱਥੇ ਜਿਹੜੇ ਪੰਥ ਦੇ ਆਪਦੇ ਪੜ੍ਹਾਏ ਹੋਏ ਬੱਚੇ ਨੇ ਉਹ ਰਿਟਾਇਰ ਹੋ ਗਏ, ਜੱਜ ਰਿਟਾਇਰ ਹੋ ਗਏ, IAS ਅਫਸਰ ਰਿਟਾਇਰ ਹੋ ਗਏ, IPS ਅਫਸਰ ਹੋ ਗਏ, IRS ਹੋ ਗਏ, ਉਹ ਸਾਰੇ ਸੇਵਾ ਕਰਨੀ ਚਾਹੁੰਦੇ ਨੇ।
ਜੀ।
ਬਦਕਿਸਮਤੀ ਹੈ ਵੀ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ। ਜੇ ਮੌਕਾ ਤਾਂ ਮਿਲੂਗਾ ਜੇ ਵੋਟਾਂ ਹੋਣਗੀਆਂ, ਵੋਟਾਂ ਜੇ ਕੋਈ ਕਰਾਊਗਾ ਤਾਂ ਪੈਣਗੀਆਂ।
ਪਰ ਵੋਟਾਂ ਕਰਾਏਗਾ ਕੌਣ ਨਾ ਜੀ? ਜਿਵੇਂ ਤੁਸੀਂ ਦੱਸ ਰਹੇ ਹੋ, ਇੰਨੇ ਵੱਡੇ ਵੱਡੇ ਹਾਈ ਲੈਵਲ ਦੇ ਯਾਨੀ ਅਫਸਰ ਸੇਵਾ ਕਰਨਾ ਚਾਹੁੰਦੇ ਨੇ ਤਾਂ ਉਹ
ਹਾਂਜੀ, ਫ੍ਰੀ ਆਫ ਕਾਸਟ, ਇੱਥੇ ਤਾਂ ਹਜ਼ਾਰਾਂ ਕਰੋੜਾਂ ਰੁਪਈਆ ਤਨਖਾਹ ਲੈ ਰਹੇ ਨੇ ਤੇ ਜਦੋਂ ਕਿ ਮਤਲਬ ਫ੍ਰੀ ਆਫ ਕਾਸਟ ਤੇ ਕੰਮ ਕਰਨ ਨੂੰ ਤਿਆਰ ਨੇ, ਮਤਲਬ ਐਜ਼ ਏ ਸੇਵਾ।
ਜੀ,
ਜਿਹੜਾ ਬੰਦਾ ਜਿਹੜਾ ਸੇਵਾ ਦੇ ਤੌਰ ਤੇ ਕੰਮ ਕਰੂਗਾ ਉਹ ਤਨਖਾਹ ਤੋਂ ਲੈ ਕੇ ਉਹ ਕੰਮ ਨਹੀਂ ਕਰਦਾ ਹੁੰਦਾ।
ਪੈਨਸ਼ਨਾਂ ਲੈ ਰਹੇ ਜੀ, ਪੈਨਸ਼ਨਾਂ। ਮੈਂ ਸਾਫ਼ ਤੌਰ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ, ਜੇਕਰ ਤੁਸੀਂ ਅਕਾਲ ਤਖਤ ਸਾਹਿਬ ਜਾਂਦੇ ਹੋ, ਕਿਉਂਕਿ ਮੈਂ ਜਾਂਦਾ ਰਹਿੰਦਾ ਹਰ ਸਾਲ 'ਚ ਮੇਰੇ ਗੇੜਾ ਹੁੰਦਾ ਹੈ, ਤਾਂ ਉੱਥੇ ਜੇਕਰ ਤੁਹਾਡੇ ਨਾਲ ਫੈਮਿਲੀ ਹੈਗੀ ਹੈ ਤਾਂ ਤੁਹਾਨੂੰ ਸਰਾਂ ਦੇ ਵਿੱਚ ਕਮਰਾ ਮਿਲੇਗਾ। ਜੇ ਤੁਸੀਂ ਮੁੰਡੇ ਖੁੰਡੇ ਹੋ ਤਾਂ ਤੁਹਾਨੂੰ ਡਾਕਟਰ ਸਾਹਿਬ ਕਮਰਾ ਨਹੀਂ ਮਿਲਦਾ, ਤੁਹਾਨੂੰ ਬਾਹਰ ਹੋਟਲ 'ਤੇ ਰਹਿਣਾ ਪੈਂਦਾ। ਕੀ ਇਹ ਸਹੀ ਹੈ? ਦੇਖੋ, ਜਾਂ ਤੁਹਾਡੇ ਕੋਲ ਚਿੱਠੀ ਹੋਵੇ ਐਸਜੀਪੀਸੀ ਮੈਂਬਰ ਦੀ।
ਦੇਖੋ ਜੀ, ਇਹ ਜਿਹੜੀਆਂ ਇਹ ਨੇ ਨਾ, ਇਹ ਗੱਲਾਂ ਤਾਂ ਕਾਫੀ ਮਤਲਬ ਡੂੰਘੀਆਂ ਨੇ।
ਜੀ।
ਇਹ ਜਿੰਨਾ ਚਿਰ ਇਲੈਕਸ਼ਨਾਂ ਤੋਂ ਬਾਅਦ ਇਹਨਾਂ ਗੱਲਾਂ ਦੇ ਉੱਤੇ ਸਪੈਸ਼ਲ ਕੋਈ ਕਮੇਟੀ ਬਣ ਕੇ ਬੈਠੂਗੀ ਉਹ, ਕਿਉਂਕਿ ਜਿਹੜੀਆਂ ਦੁਕਾਨਾਂ ਨੇ ਜਾਂ ਕੋਈ ਹੋਰ ਹੈ ਜਾਇਦਾਦਾਂ ਨੇ, ਉਹਨਾਂ ਦੇ ਉੱਤੇ ਨਜਾਇਜ਼ ਕਬਜ਼ੇ ਨੇ।
ਜੀ।
ਉਹ ਕਿਸੇ ਹੋਰ ਦੇ ਨਹੀਂ ਹਨ, ਇਹਨਾਂ ਦੇ ਨੇ। ਇਹਨਾਂ ਦੇ ਜਿਹੜੇ ਆਕਾ ਨੇ ਉਹਨਾਂ ਦੇ ਨਜਾਇਜ਼ ਕਬਜ਼ੇ ਨੇ, ਉਹੀ ਕਰਤਾ ਧਰਤਾ ਨੇ, ਥੋੜੇ ਪੈਸਿਆਂ ਦੇ ਵਿੱਚ ਵੱਧ ਕਿਰਾਏ ਤੇ ਗਾਹਾਂ ਉਹ ਦੇ ਦਿੰਦੇ ਨੇ। ਮਤਲਬ ਇਹਦੇ ਵਿੱਚ ਕਾਫੀ ਰੋਲ ਘਚੋਲਾ ਪਿਆ ਹੋਇਆ ਹੈ। ਜੇ ਇਲੈਕਸ਼ਨਾਂ ਪਾਰਦਰਸ਼ੀ ਤਰੀਕੇ ਨਾਲ ਸਹੀ ਸੁੱਚੇ ਤੇ ਪੰਥ ਨੂੰ ਸਮਰਪਿਤ ਬੰਦੇ ਆ ਜਾਣ ਤਾਂ ਬਹੁਤ ਬਹੁਤ ਵੱਡੇ ਘੁਟਾਲੇ ਨੇ ਜਿਹੜੇ ਉਹ ਲੋਕਾਂ ਦੇ ਸਾਹਮਣੇ ਆਉਣਗੇ ਤੇ ਲੋਕਾਂ ਦੀਆਂ ਅੱਖਾਂ ਖੁੱਲਣਗੀਆਂ।
ਚਲੋ ਡਾਕਟਰ ਸਾਹਿਬ, ਮੈਂ ਮੁੱਦੇ ਤੋਂ ਭਟਕ ਗਿਆ ਸੀ, ਦੁਬਾਰਾ ਮੁੱਦੇ ਤੇ ਆਉਣਾ। ਜਿਹੜਾ ਆਪਾਂ MLA ਸਾਹਿਬ ਵਾਲਾ ਮੁੱਦਾ ਦਿੱਤਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਹੋਲੀ ਦਾ ਤਿਉਹਾਰ ਹੈ। ਹਾਲਾਂਕਿ ਪੁਲਿਸ ਵੱਲੋਂ ਬਹੁਤ ਜ਼ਿਆਦਾ ਚੈਕਿੰਗ ਕੀਤੀ ਗਈ ਹੈ, ਬੱਚਿਆਂ ਰੋਕਿਆ ਗਿਆ ਹੈ, ਪਰ ਜੇਕਰ ਅੱਜ ਜਾਂ ਕੱਲ ਕੋਈ ਵੀਡੀਓ ਬਣੇਗੀ ਤਾਂ ਉਹਨਾਂ ਦੇ ਪਰਚੇ ਵੀ ਆਉਣਗੇ। 5-6 ਜ਼ਿਲ੍ਹਿਆਂ ਦੇ ਐਸਪੀ ਨੇ ਸਾਫ਼ ਕਹਿਤਾ ਹੈ। ਤਾਂ ਦੇਖੋ, ਗੱਲ ਉੱਥੇ ਆਉਂਦੀ ਹੈ, ਤੁਸੀਂ ਪਹਿਲਾਂ ਕਿਹਾ ਵੀ ਸੱਤਾ ਨਸ਼ਾ, ਤੇ ਸੱਤਾ ਨਸ਼ਾ ਦੇ ਜੋ ਮਰਜ਼ੀ ਕਰ ਸਕਦੇ ਆ। ਸਾਡੇ ਜਿਹੜੇ ਬੱਚੇ ਹੈ ਜਾਂ ਸਾਡੇ ਮਿਡਲ ਕਲਾਸ ਫੈਮਿਲੀ ਹੈ, ਉਹ ਇਹ ਤਿਉਹਾਰ ਵੀ ਨਹੀਂ ਮਨਾ ਸਕਦੇ।
ਦੇਖੋ ਜੀ, ਤਿਉਹਾਰ ਮਨਾਉਣ, ਬੜੀ ਖੁਸ਼ੀ ਨਾਲ ਮਨਾਉਣ, ਖਾਣ ਪੀਣ, ਇੱਕ ਦੂਜੇ ਤੇ ਅੱਖਾਂ ਦੇ ਵਿੱਚ ਰੰਗ ਨਾ ਪਾਉਣ, ਹੁੜਦੰਗ ਨਾ ਮਚਾਉਣ, ਤੇ ਨਾਲ ਮੋਟਰਸਾਈਕਲਾਂ ਤੇ ਪਟਾਕੇ ਪਾਉਣ ਵਾਲਾ ਸਿਸਟਮ ਹੈ ਉਹ ਨਾ ਕਰਨ, ਨਸ਼ੇ ਪੱਤੇ ਕਰਕੇ ਸ਼ਰਾਬਾਂ ਪੀ ਕੇ, ਕਿਉਂਕਿ ਥਾਂ ਥਾਂ ਤੇ ਕਿਲੋਮੀਟਰ ਦੂਰ ਜਾਓਗੇ ਤਾਂ ਠੇਕਾ, ਕਿਲੋਮੀਟਰ ਦੂਰ ਜਾਓਗੇ ਤਾਂ ਠੇਕਾ ਤੁਹਾਨੂੰ ਮਿਲੂਗਾ।
ਜੀ ਜੀ,
ਇਹ ਸਰਕਾਰ ਦਾ ਨਹੀਂ, ਪਹਿਲੀਆਂ ਸਰਕਾਰਾਂ ਦੇ ਇਹਨਾਂ ਸੜਕਾਂ ਦੇ ਉੱਤੇ ਠੇਕੇ ਖੋਲੇ ਹੋਏ ਨੇ। ਇਸ ਕਰਕੇ ਵੀ ਇਹਨਾਂ ਚੀਜ਼ਾਂ ਤੋਂ ਬਚਤ ਰੱਖਣੀ ਆ ਆਪਾਂ। ਇਹ ਨਹੀਂ ਹੈ ਵੀ ਕੱਲ ਅੱਜ ਤਾਂ ਆਪਾਂ ਤਿਉਹਾਰ ਮਨਾ ਲਈਏ, ਕੱਲ ਨੂੰ ਆਪਾਂ ਅੱਖਾਂ ਵਾਲੇ ਡਾਕਟਰ ਕੋਲੇ ਜੇ ਬੈਠੇ ਰਹੀਏ ਵੀ ਸਾਡੀ ਅੱਖ ਦੇ ਵਿੱਚ ਰੰਗ ਪੈ ਗਿਆ ਜੀ, ਸਾਡੀ ਅੱਖ ਦੇ ਵਿੱਚ ਕੁਝ ਵੱਜ ਗਿਆ। ਆਪਣੀ ਸਿਹਤ ਦਾ ਖਿਆਲ ਰੱਖਣਾ ਆਪਾਂ, ਦੂਜਿਆਂ ਦੀ, ਸਾਰਿਆਂ ਦਾ, ਮਤਲਬ ਆਪਾਂ ਜਿਹੜਾ ਤਿਉਹਾਰ ਖੁਸ਼ੀ ਦਾ ਸਾਰੇ ਰਲ ਮਿਲ ਕੇ ਮਨਾਈਏ ਤਾਂ ਕਿ ਉਹ ਤੋਂ ਆਪਾਂ ਨੂੰ ਕੋਈ ਸੇਧ ਮਿਲੇ ਤੇ ਲੋਕ ਆਪਾਂ ਨੂੰ ਚੰਗਾ ਕਹਿਣ।
ਸਹੀ ਗੱਲ ਹੈ ਡਾਕਟਰ ਸਾਹਿਬ, ਤੁਸੀਂ ਬੜਾ ਵਧੀਆ ਮੈਸੇਜ ਦੇ ਰਹੇ ਹੋ ਸਾਡੇ ਦਰਸ਼ਕਾਂ ਨੂੰ। ਤੁਸੀਂ ਸਹੀ ਕਿਹਾ ਵੀ ਆਪਣੀਆਂ ਅੱਖਾਂ ਨਾ ਖਰਾਬ ਹੋਣ, ਪਰ ਫਿਰ ਵੀ ਕਈ ਹੁੱਲੜਬਾਜ਼ ਹੁੰਦੇ ਨੇ ਜਿਹੜੇ ਕਿ ਨਸ਼ਾ ਕਰਕੇ ਅਜਿਹੇ ਤਿਉਹਾਰ ਨੂੰ ਖਰਾਬ ਕਰਦੇ ਨੇ। ਬਹੁਤ ਦੇਖੋ ਵਧੀਆ ਤਿਉਹਾਰ ਹੈ, ਇਹਨੂੰ ਹੌਲੀਡੇਜ਼ ਆਫ ਐਵੇਂ ਕਹਿੰਦਾ ਕਲਰਸ, ਯਾਨੀ ਕਿ ਬਾਹਰ ਵੀ ਹੋਲੀ ਮਨਾਈ ਜਾਂਦੀ ਹੈ, ਇਕੱਲੇ ਭਾਰਤ ਵਿੱਚ ਨਹੀਂ। ਹਾਂ, ਇਹ ਹੈ ਕਿ ਆਪਣੇ ਉਰੇ ਤਾਂ ਮਨਾਈ ਜਾਂਦੀ ਸੀ, ਆਪਣੇ ਗੁਰੂ ਗੋਬਿੰਦ ਸਿੰਘ ਦਸਮ ਪਾਤਸ਼ਾਹ ਨੇ ਉਹ ਉਦੋਂ ਸ਼ੁਰੂਆਤ ਕੀਤੀ ਸੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੀ। ਉੱਥੋਂ ਹੋਲੇ ਦਾ ਮਤਲਬ ਮੇਨ ਧਾਵਾ ਹੈ, ਧਾਵਾ ਬੋਲਿਆ ਗਿਆ ਸੀ। ਸਵੇਰੇ ਸ਼ਰਮਾ ਜੀ ਮੈਨੂੰ ਦੱਸ ਰਹੇ ਸੀ, ਉੱਥੋਂ ਸ਼ੁਰੂਆਤ ਹੋਈ ਸੀ। ਅਸੀਂ ਨਹੀਂ ਚਾਹੁੰਦੇ ਵੀ ਕੋਈ ਵੀ ਸਾਡਾ ਦਰਸ਼ਕ ਸੁਣ ਰਹੇ ਹੈ, ਕੋਈ ਪੰਜਾਬ ਦਾ ਨੌਜਵਾਨ ਇਹੋ ਜਿਹੀ ਹੁੱਲੜਬਾਜ਼ੀ ਕਰੇ, ਕਿਉਂਕਿ ਪੰਜਾਬ ਦਾ ਨਾਮ ਤਾਂ ਪਹਿਲਾਂ ਹੀ ਬਹੁਤ ਖਰਾਬ ਹੋ ਰਿਹਾ ਹੈ।
ਹਾਂਜੀ, ਸੈਂਟਰ ਸਰਕਾਰ ਤੇ ਪੰਜਾਬ ਦੇ ਨਾਂ ਨੂੰ ਤਾਂ ਪਹਿਲਾਂ ਤਾਂ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਪਾਣੀ ਨੂੰ, ਪੰਜਾਬ ਦੇ ਚੌਲਾਂ ਨੂੰ, ਪੰਜਾਬ ਦੇ ਕਣਕ ਨੂੰ, ਪੰਜਾਬ ਦੇ ਤੇਲ ਨੂੰ, ਮਤਲਬ ਕੋਈ ਚੀਜ਼ ਇਹੀ ਜਿਹੀ ਨਹੀਂ ਜਿਹੜੀ ਪੰਜਾਬ ਦੀ ਬਦਨਾਮ ਨਾ ਕੀਤੀ ਹੋਵੇ। ਬਸ ਪੰਜਾਬ ਦਾ ਤਾਂ ਇੱਕ ਆਪਾਂ ਕਹਿ ਦਿੰਦੇ ਹਾਂ ਵੀ ਗੁਰੂ ਰਾਖਾ ਹੈ, ਏਦੂੰ ਵੱਧ ਹੋਰ ਕੁਝ ਨਹੀਂ ਕਹਿ ਸਕਦੇ।
ਰਜਿੰਦਰ ਜੀ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਬੱਚਿਆਂ ਦੇ ਮਾਪਿਓ ਨੇ, ਚਾਹੇ ਮੈਂ ਵੀ ਹਾਂ, ਕੋਈ ਵੀ ਹੈ, ਮੇਰੇ ਬੱਚੇ ਹੈ, ਇਹ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਇਹ ਥੋੜਾ ਸਮਝਾਉਣ ਬੱਚਿਆਂ ਨੂੰ। ਦੇਖੋ ਤਿਉਹਾਰ ਤਾਂ ਅੱਜ ਮਨਾਉਣਾ ਸ਼ੁਰੂ ਕਰ ਦਿੱਤਾ, ਥੋੜਾ ਜਿਹਾ ਉਹਨਾਂ ਨੂੰ ਦੱਸਿਆ ਜਾਵੇ, ਕਿਉਂਕਿ ਦੇਖੋ ਕਈ ਆਪਣੇ ਪਰਿਵਾਰ ਅਨਪੜ੍ਹ ਨੇ, ਉਹਨਾਂ ਨੂੰ ਸਿੱਖਿਆ ਦਾ ਮਿਆਰ ਕਾਫੀ ਘੱਟ ਹੈ, ਤੇ ਜੇਕਰ ਉਹ ਕੁਝ ਦੱਸਣ, ਆਪਣੇ ਬੱਚਿਆਂ ਨਾਲ ਬਹਿ ਕੇ ਗੱਲਬਾਤ ਕਰਨ, ਤਾਂ ਹੋ ਸਕਦਾ ਸਾਡਾ ਤਿਉਹਾਰ ਉਹਨਾਂ ਦਾ ਬਹੁਤ ਵਧੀਆ ਨਿਕਲੇ।
ਦੇਖੋ ਜੀ, ਸਾਡੇ ਪ੍ਰਚਾਰ ਦੇ ਸਾਧਨ ਤੇ ਸਾਨੂੰ ਲਾਤਾ, ਸਾਨੂੰ YouTube ਤੇ ਲਾਤਾ, ਸਾਨੂੰ TV ਤੇ ਲਾਤਾ, ਸਾਨੂੰ ਮੋਬਾਈਲ ਤੇ ਲਾਤਾ। ਮਾਂ ਪਿਓ ਦੀ ਅੱਜ ਕੱਲ੍ਹ ਕੋਈ ਬੱਚਾ ਨਹੀਂ ਸੁਣਦਾ। ਸਾਰਾ ਸਿਸਟਮ ਹੈ ਜਿਹੜਾ ਇੱਕ ਪਲਾਨਡ ਦੇ ਥਰੂ ਕੀਤਾ ਗਿਆ ਪੰਜਾਬ ਦੇ ਵਿੱਚ, ਪੰਜਾਬ ਦੀ ਨੌਜਵਾਨੀ ਨੂੰ ਗਲਤ ਰਾਹ ਪਾਉਣ ਦੇ ਵਾਸਤੇ। ਇਸ ਕਰਕੇ ਉਹ ਪਾਈ ਜਾਂਦੇ ਨੇ, ਹਰ ਇੱਕ ਚੀਜ਼ ਇੱਥੇ ਅਵੇਲੇਬਲ ਰੱਖਦੇ ਨੇ ਤਾਂ ਕਿ ਮਤਲਬ ਜਿਹੜੀਆਂ ਪੁੱਠੇ ਕੰਮ ਨੇ, ਉਹ ਖਾਣ ਪੀਣ ਪੁੱਠੇ ਨੇ, ਤਿਉਹਾਰ ਗਲਤ ਮਨਾਉਣੇ ਨੇ, ਮਤਲਬ ਉਹਨਾਂ ਚੀਜ਼ਾਂ ਨੂੰ ਇੱਥੇ ਤਿਆਰ ਬਰ ਤਿਆਰ ਆਮ ਲੋਕਾਂ 'ਚ ਪਰੋਸਿਆ ਜਾਂਦਾ। ਜਿਹੜੇ ਨੂੰ ਬਦਕਿਸਮਤੀ ਸਾਡੀ ਪੰਜਾਬ ਦੀ ਹੈ ਵੀ ਅਸੀਂ ਬਿਨਾਂ ਬੈਨੀਫਿਟ ਸੋਚੇ ਤੋਂ ਉਸ ਚੀਜ਼ ਨੂੰ ਅਪਣਾ ਲੈਂਦੇ ਹਾਂ, ਬਾਅਦ ਦੇ ਵਿੱਚ ਸਾਡੇ ਕੋਲੇ ਪਛਤਾਵਾ ਰਹਿ ਜਾਂਦਾ, ਹੋਰ ਕੁਝ ਨਹੀਂ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਮੈਨੂੰ ਕੀਮਤੀ ਸਮਾਂ ਦਿੱਤਾ ਸਾਡੇ ਚੈਨਲ ਨੂੰ, ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਰਜਿੰਦਰ ਸਿੰਘ ਜੀ, ਜੋ ਅਕਸਰ ਸਾਡੇ ਸਹਿਯੋਗੀ ਨੇ, ਜੁੜਦੇ ਨੇ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਮੌੜ ਦੇ ਆਪ ਪਾਰਟੀ ਦੇ MLA ਸੁਖਵੀਰ ਸਿੰਘ, ਉਹ ਪਹਿਲਾਂ ਤਾਂ ਆਪ ਵੀਡੀਓ ਬਣਾ ਰਹੇ ਨੇ ਨਹਿਰ ਦੇ ਕਿਨਾਰੇ, ਫਿਰ ਆਪਣੀ ਵਾਈਫ ਨੂੰ ਲੈ ਕੇ ਆਉਂਦੇ ਨੇ ਤੇ ਇੰਨਾ ਹੀ ਨਹੀਂ, DSP, police ਦੇ ਵੱਡੇ ਵੱਡੇ ਅਫਸਰ ਉੱਥੇ ਖੜੇ ਨੇ। ਤਾਂ ਜਦੋਂ ਉੱਥੋਂ ਲੰਘ ਰਹੇ ਲੋਕ ਜਿਹੜੇ ਰੂਟੀਨ ਲੰਘਦੇ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜਦੋਂ ਅਸੀਂ ਵੀਡੀਓ ਬਣਾਉਂਦੇ ਆ ਤਾਂ ਸਾਨੂੰ ਰੋਕਿਆ ਜਾਂਦਾ, ਡਰਾਇਆ ਧਮਕਾਇਆ ਜਾਂਦਾ, ਪਰ ਤੁਸੀਂ ਸ਼ਰੇਆਮ ਉੱਥੇ ਵੀਡੀਓ ਕਿਉਂ ਬਣਾ ਰਹੇ ਹੋ? ਹਾਲਾਂਕਿ ਬੜਾ ਸਵਾਲ ਜਵਾਬ ਹੋਇਆ। ਜੇਕਰ ਗੱਲ ਮੁੱਕਦੀ ਕਰੀਏ ਤਾਂ MLA ਦਾ ਉੱਥੇ ਵਿਰੋਧ ਵੀ ਹੋਇਆ। ਫਿਰ ਗੱਲ ਉੱਥੇ ਹੀ ਮੁੱਕਦੀ ਹੈ ਕਿ VIP culture, ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਖਤਮ ਕਰ ਰਹੇ ਹਾਂ, ਜੇਕਰ ਖਤਮ ਕਰ ਰਹੇ ਹੋ ਤਾਂ ਫਿਰ VIP culture ਕਿੱਥੇ ਖਤਮ ਹੋ ਰਿਹਾ ਹੈ? ਇਹ ਖਬਰ ਸਾਹਿਬ VIP culture ਦੀ ਬਹੁਤ ਵੱਡੀ ਉਦਾਹਰਣ ਹੈ, ਕਿਉਂਕਿ MLA ਸਾਹਿਬ ਕਹਿੰਦੇ ਮੈਨੂੰ ਕਿਸੇ ਦਾ ਕੋਈ ਡਰ ਭੈ ਹੀ ਨਹੀਂ, ਅਸੀਂ ਵੀਡੀਓ ਬਣਾਵਾਂਗੇ। ਤਾਂ ਦੋਸਤੋ, ਇਸ ਦੇ ਨਾਲ ਹੀ ਸਾਡਾ ਸੁਨੇਹਾ ਦਿੱਤਾ ਗਿਆ ਇੱਕ ਡਾਕਟਰ ਸਾਹਿਬ ਵੱਲੋਂ ਹੋਲੀ ਦਾ, ਤਾਂ ਧਿਆਨ ਰੱਖਿਓ। ਸਾਡੇ ਚੈਨਲ ਦੇ ਵੱਲੋਂ ਤੁਹਾਡੇ ਸਾਰੇ ਪਰਿਵਾਰਾਂ ਨੂੰ, ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ। ਧਿਆਨ ਰੱਖ ਕੇ ਹੋਲੀ ਮਨਾਇਓ, ਕਿਸੇ ਨੂੰ ਕੋਈ ਨੁਕਸਾਨ ਨਾ ਪਹੁੰਚਿਓ। ਅਸੀਂ ਸਾਰੇ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਲਾਈਵ।